ਕਹਿੰਦੇ ਆ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਕਾਫੀ ਅਰਸੇ ਤੱਕ ਬੀਬੀ ਜੀ ਦੇ ਘਰੇ ਨਹੀਂ ਗਏ, ਆਪਣੀ ਭੈਣ ਬੀਬੀ ਨਾਨਕੀ ਕੋਲ, ਤਾਂ ਬੀਬੀ ਨਾਨਕੀ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦੀ ਹੈ ਕੁੱਲ ਮਾਲਕ ਪ੍ਰਮਾਤਮਾ ਦੇ ਅੱਗੇ, ਔਰ ਉਹਨਾਂ ਦੀ ਜੁਦਾਈ ਜਾਂ ਉਹਨਾਂ ਨੂੰ ਮਿਲਣ ਦੀ ਤਾਂਘ ਦੇ ਵਿੱਚ ਕਿਵੇਂ ਅਰਦਾਸਾਂ ਕਰਦੀ ਹੈ। ਬੀਬੀ ਜੀ ਕਹਿੰਦੇ ਹੈ, ਛੇਤੀ ਆਵੀਂ ਵੇ ਪਿਆਰਿਆ ਵੀਰਣਾ, ਕਿਹੜੀ ਜਗ੍ਹਾ ਉੱਤੇ ਦੇਰੀਆਂ ਲਾਈਆਂ, ਤੇਰੇ ਦਰਸ਼ਨਾਂ ਨੂੰ ਮਨ ਮੇਰਾ ਲੋਚਦਾ, ਮੈਂ ਤਾਂ ਰੋ ਰੋ ਓਸੀਆਂ ਪਾਈਆਂ। ਹੁਣ ਕਈ ਦਿਨ ਤੱਕ ਸਤਿਗੁਰ ਆਏ ਨਹੀਂ। ਬੀਬੀ ਜੀ ਪ੍ਰਸ਼ਾਦਾ ਬਣਾਉਂਦੇ ਬਣਾਉਂਦੇ ਕਿਵੇਂ ਕਹਿੰਦੇ ਐ, ਤਵੇ ਦੇ ਉੱਤੇ ਫੁਲਕਾ ਪਾਇਆ, ਫੁਲਕਾ ਡਾਢਾ ਫੁੱਲਿਆ, ਭੈਣ ਦੇ ਘਰ ਵੀਰ ਆਇਆ ਵੇ, ਵੀਰ ਨੂੰ ਰਸਤਾ ਭੁੱਲਿਆ, ਮੈਂ ਤਾਂ ਫਿਰਦੀ ਆਂ ਵਾਂਗ ਸ਼ੁਦਾਈਆਂ, ਕਿਹੜੀ ਜਗ੍ਹਾ ਉੱਤੇ ਦੇਰੀਆਂ ਲਾਈਆਂ, ਤੇਰੇ ਦਰਸ਼ਨਾਂ ਨੂੰ ਮਨ ਮੇਰਾ ਲੋਚਦਾ, ਮੈਂ ਤਾਂ ਰੋ ਰੋ ਓਸੀਆਂ ਪਾਈਆਂ। ਕਹਿੰਦੇ ਆ ਬਨੇਰੇ ਤੇ ਕਾਂ ਬੈਠਾ, ਹਰ ਇੱਕ ਗੱਲ 'ਚ ਸਤਿਗੁਰਾਂ ਦੀ ਯਾਦ, ਹਰ ਇੱਕ ਗੱਲ 'ਚ ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਕਰਦੇ ਆ। ਉੱਡ ਉੱਡ ਕੋਠਿਆਂ ਕਾਲਿਆ ਕਾਵਾਂ, ਚੂਰੀਆਂ ਤੈਨੂੰ ਪਾਵਾਂਗੀ, ਜਦੋਂ ਮਿਲੇਗਾ ਵੀਰਾ ਮੇਰਾ, ਤਾਂ ਮੈਂ ਸ਼ੁਕਰ ਮਨਾਵਾਂਗੀ, ਮੈਂ ਤਾਂ ਫਿਰਦੀ ਆਂ ਵਾਂਗ ਸ਼ੁਦਾਈਆਂ, ਕਿਹੜੀ ਜਗ੍ਹਾ ਉੱਤੇ ਦੇਰੀਆਂ ਲਾਈਆਂ, ਤੇਰੇ ਦਰਸ਼ਨਾਂ ਨੂੰ ਮਨ ਮੇਰਾ ਲੋਚਦਾ, ਮੈਂ ਤਾਂ ਰੋ ਰੋ ਓਸੀਆਂ ਪਾਈਆਂ। ਅਸੀਂ ਵੀ ਤਾਂ ਸਤਿਗੁਰਾਂ ਵਾਸਤੇ ਇਹੀ ਅਰਦਾਸ ਕਰਦੇ ਆ ਨਾ, ਛੇਤੀ ਆਵੀਂ ਵੇ ਪਿਆਰਿਆ ਵੀਰਣਾ, ਕਿਹੜੀ ਜਗ੍ਹਾ ਉੱਤੇ ਦੇਰੀਆਂ ਲਾਈਆਂ, ਤੇਰੇ ਦਰਸ਼ਨਾਂ ਨੂੰ ਮਨ ਮੇਰਾ ਲੋਚਦਾ, ਮੈਂ ਤਾਂ ਰੋ ਰੋ ਓਸੀਆਂ ਪਾਈਆਂ। ਉਹੀ ਉਹ ਕਹਿੰਦੇ ਆ ਨਾ, ਸਤਿਗੁਰਾਂ ਦੇ ਬਚਨ ਵੀ ਹੈ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਉਹੀ ਸਾਡੀ ਮਾਂ ਹੈ, ਉਹੀ ਭੈਣ ਭਰਾ, ਸਾਰਾ ਕੁਝ ਉਹੀ ਹੈ। ਤਾਂ ਸਾਡੀ ਤੜਪ ਤਾਂ ਇੱਕ ਉਹਦੇ ਤਾਂ ਹੀ ਹੈ ਨਾ।
ਹਰ ਪਲ, ਹਰ ਸਾਹ ਦੇ ਨਾਲ ਬਸ ਇੱਕ ਸਤਿਗੁਰ ਦੀ ਯਾਦ ਆਵੇ, ਸਤਿਗੁਰ ਦੀ ਯਾਦ ਆਵੇ। ਸਤਿਗੁਰ ਜੀ, ਤੁਹਾਡੀ ਸੱਚਮੁੱਚ ਬਹੁਤ ਯਾਦ ਆਉਂਦੀ ਹੈ। ਸਾਰੇ ਤੁਹਾਨੂੰ ਬਹੁਤ ਯਾਦ ਕਰਦੇ ਹੈ। ਉੱਚੀਆਂ ਥਾਵਾਂ ਸਤਿਗੁਰ ਲਈ, ਅਪਣੇ ਲਈ ਵਿਸ਼ਵਾਸ਼ ਹਾਂ ਮੰਗਦੇ, ਉੱਚੀਆਂ ਥਾਵਾਂ ਸਤਿਗੁਰ ਲਈ, ਉੱਚੀਆਂ ਥਾਵਾਂ ਸਤਿਗੁਰ ਲਈ, ਉੱਚੀਆਂ ਥਾਵਾਂ ਸਤਿਗੁਰ ਲਈ।